ਸਭਾਪਤੀ ਜੀ, ਤੁਸੀਂ ਮੈਨੂੰ ਆਪਣੀ ਗੱਲ ਰੱਖਣ ਦਾ ਜਿਹੜਾ ਮੌਕਾ ਉਹ ਦਿੱਤਾ ਹੈ। ਸਭਾਪਤੀ ਜੀ, ਮੇਰੇ ਸੰਗਰੂਰ ਲੋਕ ਸਭਾ ਦੇ ਸੁਨਾਮ ਦੇ ਰਹਿਣ ਵਾਲੇ ਸ਼ਹੀਦ ਊਧਮ ਸਿੰਘ ਨੇ 21 ਸਾਲਾਂ ਬਾਅਦ ਜਲਿਆਂਵਾਲੇ ਕਤਲੇਆਮ ਦਾ ਬਦਲਾ ਮਾਈਕਲ ਅਡਵਾਇਰ ਨੂੰ ਗੋਲੀ ਮਾਰ ਕੇ ਲੰਡਨ ਵਿੱਚ ਲਿਆ ਤੇ ਅੱਜ ਉਹਨਾਂ ਦਾ ਸ਼ਹੀਦੀ ਦਿਵਸ ਹੈ ਤੇ ਮੈਂ ਅੱਜ ਦੇ ਦਿਨ ਉਹਨਾਂ ਨੂੰ ਸ਼ਰਧਾਂਜਲੀ ਜਿਹੜੀ ਸਿਰ ਝੁਕਾ ਕੇ ਮੈਂ ਉਹ ਦਿੰਦਾ। ਤੇ ਇਸ ਤੋਂ ਬਾਅਦ ਸਭਾਪਤੀ ਜੀ, ਜੇ ਮੈਂ ਰੇਲਵੇ ਦੇ ਬਜਟ ਦੀ ਗੱਲ ਕਰਾਂ ਤਾਂ ਸਾਡੇ ਮਾਲਵੇ ਦਾ ਵਿੱਚੇ ਮੇਰੇ ਸੰਗਰੂਰ ਦਾ ਜਿਹੜਾ ਬਹੁਤਾ ਹਿੱਸਾ, ਇਵਨ ਰਾਜਸਥਾਨ ਦੇ ਗੰਗਾਨਗਰ ਤੱਕ, ਸਾਰੇ ਦਾ ਸਾਰਾ ਸਿਹਤ ਸਹੂਲਤਾਂ ਲਈ, ਪੜ੍ਹਾਈ ਲਈ ਤੇ ਸਰਕਾਰੀ ਕੰਮਕਾਜ ਦੇ ਲਈ ਜਿਹੜਾ ਉਹ ਚੰਡੀਗੜ੍ਹ ਤੇ ਜਿਹੜਾ ਡਿਪੈਂਡੈਂਟ ਹੈ। ਤੇ ਸਰ, ਇਹਦੇ ਲਈ ਸਭ ਤੋਂ ਇੱਕ ਸੰਗਰੂਰ ਦੀ ਜਾਂ ਪੂਰੇ ਸਾਡੇ ਮਾਲਵੇ ਖੇਤਰ ਦੀ ਲੰਬੇ ਸਮੇਂ ਦੀ ਡਿਮਾਂਡ ਕਿ ਜਿਹੜੀ ਚੰਡੀਗੜ੍ਹ ਜਿਹੜੀ ਰਾਜਪੁਰਾ ਕਨੈਕਟੀਵਿਟੀ ਹੈ ਉਹ ਕੀਤੀ ਜਾਵੇ। ਪਰ ਸਰ, ਉਹ ਇੰਨੇ ਲੰਬੇ ਸਮੇਂ ਦੀ ਚੱਲ ਰਹੀ ਹੈ। ਪਹਿਲਾਂ ਮਤਲਬ ਸਮਝਦੇ ਹਾਂ ਕਿ ਪੰਜਾਬ ਦੇ ਇੱਕ ਸਿਆਸੀ ਪਰਿਵਾਰ ਦੀਆਂ ਜਿਹੜੀਆਂ ਬੱਸਾਂ ਉਸ ਰੂਟ ਤੇ ਚੱਲਦੀਆਂ ਸੀ, ਜਿਹਦੇ ਕਰਕੇ ਉਹ ਜਿਹੜਾ ਰੂਟ ਸੀਗਾ ਉਹ ਮੁਕੰਮਲ ਜਿਹੜਾ ਉਹ ਨਹੀਂ ਹੋ ਸਕਿਆ। ਪਰ ਸਰ, ਹੁਣ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸਰਕਾਰ ਵੱਲੋਂ ਪੂਰੀ ਸਪੋਰਟ ਹੈ। ਇਸੇ ਕਰਕੇ ਸਰ, ਮੈਂ ਬੇਨਤੀ ਕਰਦਾ ਕਿ ਜਿਹੜਾ ਉਹ ਰੂਟ ਹੈ ਉਹ ਮੁਕੰਮਲ ਕੀਤਾ ਜਾਵੇ, ਜਿਹਦੇ ਨਾਲ ਮੈਂ ਸਮਝਦਾ ਕਿ ਲੋਕਾਂ ਦਾ ਆਰਥਿਕ ਤੌਰ ਤੇ ਫਾਇਦਾ ਵੀ ਹੋਊਗਾ ਤੇ ਦੂਜਾ ਜਿਹੜਾ ਸੜਕਾਂ ਦੇ ਉੱਪਰ ਐਕਸੀਡੈਂਟ ਹੁੰਦੇ ਆ ਉਹ ਵੀ ਜਿਹੜਾ ਘਟਣਗੇ। ਪਰ ਸ਼ਰਤ ਇਹ ਹੈ ਵੀ ਜਿਹੜੇ ਰੇਲਵੇ ਵਾਲੇ ਐਕਸੀਡੈਂਟ ਹੈ ਉਹ ਵੀ ਜਿਹੜੇ ਆ ਘਟਾਏ ਜਾਣ। ਤੇ ਦੂਜਾ ਸਭਾਪਤੀ ਜੀ, ਇਹ ਸਰਕਾਰ ਨੇ ਜਿੱਥੇ ਆਮ ਜਿਹੜੇ ਨਾਗਰਿਕ ਹੈ ਉਹਨਾਂ ਤੇ ਬਜਟ ਦੇ ਵਿੱਚ ਨਵੇਂ ਟੈਕਸ ਲਗਾ ਕੇ ਲੌਂਗ ਟਰਮ ਜਿਹੜਾ ਗੇਨ ਟੈਕਸ ਵਧਾਇਆ ਗਿਆ, ਸ਼ਾਰਟ ਟਰਮ ਗੇਨ ਟੈਕਸ ਵਧਾਇਆ ਗਿਆ, ਬੋਝ ਪਾਇਆ, ਉੱਥੇ ਸਭ ਤੋਂ ਜਿਹੜਾ ਵੱਡਾ ਬੋਝ ਜਿਹੜੇ ਸੀਨੀਅਰ ਸਿਟੀਜ਼ਨ ਨੇ, ਚਾਹੇ ਉਹ ਮੇਲ ਹੈ, ਚਾਹੇ ਫੀਮੇਲ ਹੈ, ਚਾਹੇ ਜਿਹੜੇ ਟਰਾਂਸਜੈਂਡਰ ਹੈ, ਉਹਨਾਂ ਨੂੰ ਜਿਹੜਾ ਕੰਸੈਸ਼ਨ ਮਿਲਦਾ ਸੀ ਉਹ ਵੀ ਜਿਹੜਾ ਪਿਛਲੇ 4 ਸਾਲ ਤੋਂ ਜਿਹੜਾ ਬੰਦ ਹੈ ਉਹ ਕਰ ਦਿੱਤਾ ਗਿਆ। ਸਭਾਪਤੀ ਜੀ, ਰੋਜ਼ ਸਾਡੇ ਦੇਸ਼ 'ਚ 2.5 ਕਰੋੜ ਡੇਲੀ ਲੋਕ ਆ ਜਿਹੜੇ ਟ੍ਰੇਨ ਤੇ ਸਫ਼ਰ ਜਿਹੜਾ ਤੈਅ ਕਰਦੇ ਆ ਤੇ ਸਾਲ ਦਾ ਲਏ ਤਾਂ ਤਕਰੀਬਨ 650 ਤੋਂ ਲੈ ਕੇ 700 ਕਰੋੜ ਤੱਕ ਲੋਕ ਆ ਜਿਹੜੇ ਸਫ਼ਰ ਆ ਜਿਹੜਾ ਉਹ ਤੈਅ ਕਰਦੇ ਆ। ਇੰਨੇ ਵੱਡੀ ਗਿਣਤੀ ਜਿੱਥੇ ਲੋਕ ਤੈਅ ਕਰਦੇ ਹੋਣ ਤੇ ਉਹਨਾਂ ਚੋਂ ਬਹੁਤ ਵੱਡੀ ਗਿਣਤੀ ਜਿਹੜੀ ਸੀਨੀਅਰ ਸਿਟੀਜ਼ਨ ਦੀ ਹੈ। ਪਹਿਲਾਂ ਜਿਹੜੇ ਪੁਰਸ਼ ਸੀ ਉਹਨਾਂ ਨੂੰ 40%, ਟਰਾਂਸਜੈਂਡਰ ਨੂੰ 40%, ਜਿਹੜੀਆਂ ਔਰਤਾਂ ਸੀ ਉਹਨਾਂ ਨੂੰ 50% ਕੰਸੈਸ਼ਨ ਮਿਲਦਾ ਸੀ। ਤੇ ਸਰ, ਉਹ ਵੀ ਤੁਸੀਂ ਇਹਦੇ ਵਿੱਚ ਜਿਹੜਾ ਬੰਦ ਹੈ ਉਹ ਕਰ ਦਿੱਤਾ ਗਿਆ। ਤੇ ਮੇਰੀ ਬੇਨਤੀ ਹੈ ਕਿ ਜਿਹੜਾ ਕੰਸੈਸ਼ਨ ਦੁਬਾਰਾ ਚਾਲੂ ਕੀਤਾ, ਸਰ 2 ਮਿੰਟ ਸਿਰਫ, ਇੱਕ ਸਰ, EDFC ਜਿਹੜਾ ਰੂਟ ਹੈ, ਉਹ ਲੁਧਿਆਣੇ ਤੋਂ ਲੈ ਕੇ ਜਿਹੜਾ ਬੰਗਾਲ ਤੱਕ ਹੈ। ਸਰ, ਮੇਰੀ ਬੇਨਤੀ ਹੈ ਕਿ ਪੰਜਾਬ ਦੀ ਇੰਡਸਟਰੀ ਮਰੀ ਪਈ ਹੈ। ਸਾਡੇ ਜਲੰਧਰ 'ਚ ਸਪੋਰਟਸ ਗੁੱਡਸ ਬਣਦੀਆਂ, ਲੈਦਰ ਗੁੱਡਸ ਬਣਦੀਆਂ, ਸਾਡੇ ਅੰਮ੍ਰਿਤਸਰ 'ਚ ਜਿਹੜਾ ਫੈਬਰਿਕ ਜਿਹੜਾ ਉਹ ਬਣਦਾ। ਸੋ ਮੇਰੀ ਬੇਨਤੀ ਹੈ ਕਿ ਜਿਹੜਾ ਉਹ ਰੂਟ ਹੈ, ਉਹ ਲੁਧਿਆਣੇ ਤੋਂ ਜਲੰਧਰ ਤੇ ਅੰਮ੍ਰਿਤਸਰ ਤੱਕ ਵੀ ਜਿਹੜਾ ਐਕਸਟੈਂਡ ਹੈ, ਉਹ ਕੀਤਾ ਜਾਵੇ। ਤੇ ਇੱਕ ਸਰ ਹੋਰ ਬਹੁਤ ਸਰ, ਇੱਕ ਵੱਡੀ ਜਿਹੜੀ ਸਮੱਸਿਆ ਜਿਹੜੇ
Already you have mentioned.
ਇੱਕ ਮਿੰਟ ਸਰ। ਸਰ, ਜਿਹੜੇ ਫਲਾਈਓਵਰ ਬਣਦੇ ਨੇ ਪੰਜਾਬ 'ਚ ਜਗ੍ਹਾ ਜਗ੍ਹਾ ਤੇ, ਇਹ ਪੂਰੇ ਪੰਜਾਬ ਦੀ ਨਹੀਂ, ਪੂਰੇ ਦੇਸ਼ ਦੀ ਸਮੱਸਿਆ ਹੈ ਕਿ ਜਿਹੜਾ ਸੜਕ ਵਾਲਾ ਪਾਰਟ ਹੈ, ਉਹ ਤਾਂ ਪੂਰਾ ਹੋ ਜਾਂਦਾ, ਪਰ ਜਿਹੜੀ ਰੇਲਵੇ ਕ੍ਰਾਸਿੰਗ ਹੈ, ਉਹ 2-2 3-3 ਸਾਲ ਜਿਹੜੇ ਆ, ਉਹ ਜਿਹੜੀ ਪੂਰੀ ਹੈ, ਉਹ ਨਹੀਂ ਹੋ ਪਾਉਂਦੀ। ਤੁਸੀਂ ਰੇਲਵੇ ਮਿਨਿਸਟਰ ਜਿਹੜੇ ਸਟੇਟ ਆਫ ਮਿਨਿਸਟਰ ਬਣਾਇਆ ਹੈ ਬਿੱਟੂ ਜੀ, ਉਹਨਾਂ ਦੇ ਲਾਗੇ ਹੀ ਦੋਰਾਹੇ ਵਾਲਾ ਪੁਲ ਸਰ ਲੰਬੇ ਸਮੇਂ ਤੋਂ ਜਿਹੜਾ ਉਹ ਪੈਂਡਿੰਗ ਪਿਆ, ਜਿਹਦੇ ਕਰਕੇ ਕਨੈਕਟੀਵਿਟੀ ਨਹੀਂ ਹੋ ਪਾ ਰਹੀ।
ਧੰਨਵਾਦ।
ਧੰਨਵਾਦ।